ਹਾਂਜੀ, ਚੀਕੂ ਕੈਮਰਿਕ ਕਾਟਨ ਜੀ। ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲ ਹੋਰ ਆ ਚੁੱਕਿਆ ਜੀ, ਛੇ ਕਲਰ ਨੇ ਜੀ। ਤੁਹਾਨੂੰ ਆਪਾਂ ਖੋਲ੍ਹ ਕੇ ਚੈੱਕ ਕਰਾਉਣੇ ਜੀ, ਚੀਕੂ ਕੈਮਰਿਕ ਕਾਟਨ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਚੀਕੂ ਕੈਮਰਿਕ ਕਾਟਨ। ਲੋਕਾਂ ਦਾ ਹੈਗਾ ਰੇਟ 650 ਜੀ, ਆਪਾਂ ਤੁਹਾਨੂੰ ਸੇਲ ਦੇ ਵਿੱਚ ਦੇਵਾਂਗੇ 400 ਜੀ। ਛੇ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, 7837685101 ਆਪਣਾ ਨੰਬਰ ਆ ਜੀ। ਲਓ, ਤੀਜਾ ਕਲਰ ਆ ਗਿਆ ਵਾਈਨ ਕਲਰ ਜੀ, ਚੀਕੂ ਕੈਮਰਿਕ ਕਾਟਨ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ, ਛੇ ਕਲਰ ਨੇ, ਛੇ ਦੇ ਛੇ ਕਲਰ ਪੂਰੇ ਸ਼ਾਨਦਾਰ ਨੇ ਜੀ। ਪਿਓਰ ਗਰਮੀ ਵਾਲਾ ਕੱਪੜਾ ਜੀ, 650 ਵਾਲਾ ਸੂਟ ਓਨਲੀ 400 ਜੀ। ਵੱਡੀ ਸੇਲ ਲੱਗੀ ਹੋਈ ਹੈ ਜੀ, ਅਲੀ ਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਜਿੱਥੇ ਗਰਮੀ ਵਾਲੇ ਕੱਪੜੇ ਦੀ ਸੇਲ ਲੱਗ ਚੁੱਕੀ ਹੈ ਜੀ। ਲਓ ਜੀ, ਚੀਕੂ ਕੈਮਰਿਕ ਕਾਟਨ 650 ਵਾਲਾ ਸੂਟ ਸਿਰਫ 400 ਦਾ ਜੀ। ਲਓ ਜੀ, ਪੰਜਵਾਂ ਕਲਰ ਹਰਾ ਮੂੰਗੀ ਹੈ ਜੀ। ਲਾਸਟ ਕਲਰ ਹੈਗਾ ਜੀ ਮਸਟਰਡ ਪੀਲਾ ਜੀ। ਲਓ ਜੀ, ਲਾਸਟ ਕਲਰ ਇਹ ਹੈ ਜੀ। ਚੀਕੂ ਕੈਮਰਿਕ ਕਾਟਨ 650 ਵਾਲਾ ਸੂਟ ਸਿਰਫ 400 ਦਾ। ਇੱਕ ਸੂਟ ਦੀ ਹੈਗੀ ਸ਼ਿਪਿੰਗ 50, ਦੋ ਦੀ 80, ਤਿੰਨ ਦੀ 100 ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਚੀਕੂ ਕੈਮਰਿਕ ਕਾਟਨ।